اک دادے ਦੀ ਗੱਲ ਹੋਰ ਬਣਦੀ ਸੀ। اک ਗੱਲ ਬਣਦੀ ਦਾਦੇ ਦੀ, ਅੱਜ ਅੰਮ੍ਰਿਤਸਰ ਆਏ ਆਂ ਤਾਂ ਆਏ ਆ, ਗੱਲ ਯਾਦ ਆਈ। ਬਾਪੂ, ਜਿਹੜੀ ਇਹੋ ਉਮਰ ਸੀ ਕੋਈ 60-65 ਵਾਲੀ ਦੇ ਵਿੱਚ ਨਾ ਅੱਖਾਂ ਦੀ ਪ੍ਰੋਬਲਮ ਥੋੜ੍ਹੀ ਜਿਹੀ ਵੀ ਰੋਸ਼ਨੀ ਘਟਣ ਲੱਗ ਪਈ 65-70 ਵਾਲੀ 'ਚ। ਅੱਖਾਂ ਬਣਾਈ ਦੀਆਂ ਹੁੰਦੀਆਂ, ਪਤਾ ਨਹੀਂ, ਮੈਨੂੰ ਨਹੀਂ ਪਤਾ ਬਣਾਈ ਦੀਆਂ ਕਿਸ ਤਰ੍ਹਾਂ। ਤੇ ਇੱਥੇ ਮੇਰੇ ਹਿਸਾਬ ਨਾਲ ਬੱਸ ਸਟੈਂਡ ਤੇ ਹੀ ਇੱਥੇ ਹਸਪਤਾਲ ਬਹੁਤ ਵੱਡਾ ਸੀ ਤੇ ਮੈਂ ਬਾਪੂ ਦੇ ਨਾਲ ਆਇਆ। ਤੇ ਉੱਥੇ ਨਾ ਲੰਮੀ ਲਾਈਨ ਲੱਗੀ ਅੱਖਾਂ ਦੇ ਜਿਹੜੇ ਆਪਰੇਸ਼ਨ ਜਿਹੇ ਕਰਦੇ ਆ। ਉਹ ਜਿਹੜੀ ਅੱਗੋਂ ਲਾਈਨ 'ਚ ਬੈਠੀ ਸਟਾਫ ਨਰਸ ਕੋਈ, ਤੇ ਉਹ ਲਾਈਨ 'ਚ ਪਰਚੀਆਂ ਪੁਰਚੀਆਂ ਸੈੱਟ ਕਰਨ ਡਈ, ਤੇ ਅੱਗੋਂ ਫਿਰ ਉਹਨੇ ਡਾਕਟਰਾਂ ਨੂੰ ਵੀ ਮਿਲਾਉਣਾ ਸੀ, ਮੈਡਮ ਡਾਕਟਰ ਸੀ ਅੰਦਰ ਬੈਠੇ। ਉਹ ਅਸੀਂ ਆਹਨੇ ਲਾਈਨ ਬੜੀ ਲੰਮੀ ਆ, ਤੇ ਬਾਪੂ ਉਹਨਾਂ ਲਾ ਲਿਆ ਹਿਸਾਬ ਕਿਤਾਬ ਜਿਹਾ ਵੀ ਉਹਨੂੰ ਚਾਦਰ ਵਾਲੇ ਨੂੰ ਛੇਤੀ ਟਾਈਮ ਨਾਲ ਘਰ ਨੂੰ ਘੱਲੀਏ, ਇਹ ਤੋਂ ਕਿੱਥੇ ਅੱਖਾਂ ਬਣਨੀਆਂ। ਉਹਨੇ ਚਾਦਰ ਵਾਲਾ ਆਇਆ ਤੇ ਇਹ ਤੇ ਪਿੰਡੋਂ ਆਇਆ, ਇਹਨੂੰ ਵਿਚਾਰੇ ਨੂੰ ਕੀ ਪਤਾ। ਤੇ ਉਹ ਜਦੋਂ ਬਾਪੂ ਦਾ ਆਇਆ ਨੰਬਰ ਜਿਹਾ, ਤੇ ਮਿਲਾਇਆ ਡਾਕਟਰ ਨੂੰ ਮੈਡਮ ਜਿਹੜੀ, ਆਂਹਦੀ, "ਬਾਪੂ ਜੀ, ਗੱਲ ਇਸ ਤਰ੍ਹਾਂ ਵੀ ਅੱਖ ਤੇ ਤੁਹਾਡੀਆਂ ਰੋਸ਼ਨੀ ਘਟੀ ਆ, ਤੇ ਏਦਾਂ ਕਰੀਏ ਵੀ ਵੇਖ ਲਓ ਜੇ ਸਰਦਾ ਸਾਰੀ ਜਾਓ, ਪੈਸੇ ਬੜੇ ਲੱਗਣੇ।" ਉਹਨਾਂ ਸਮਿਆਂ ਦੀ ਗੱਲ ਕਰਨ ਲੱਗਾ ਜੇ ਮੈਂ ਹੁਣ, ਨਿੱਕਾ ਜਿਹਾ ਹੁੰਦਾ ਹੁੰਦਾ ਮੈਂ ਬਾਪੂ ਨਾਲ ਗਿਆ। ਉਹਨਾਂ ਦਿਨਾਂ ਦੇ ਵਿੱਚ ਹੁਣ ਮੈਂ ਪੂਰਾ ਕਲੀਅਰ ਨਹੀਂ ਯਾਦ ਕਰ ਸਕਦਾ ਵੀ ਅੱਖ ਬਣਾਉਣ ਦਾ ਜਿਵੇਂ ਮੰਨ ਲਓ ਚਲੋ 5000 ਲੱਗਦਾ ਹੋਵੇ। ਤੇ ਉਹ ਆਂਹਦੀ, "ਬਾਪੂ ਜੀ, ਫਿਰ ਪੈਸੇ ਬੜੇ ਲੱਗਣੇ ਆ, 5000 ਰੁਪਈਆ ਲੱਗ ਜਾਣਾ ਅੱਖਾਂ ਬਣਾਉਣ ਦਾ, ਤੇ ਤੁਸੀਂ ਏਦਾਂ ਕਰੋ ਵੀ ਵੇਖ ਲਓ ਜੇ ਸਰਦਾ ਸਾਰ ਲਓ ਅਜੇ।" ਤੇ ਬਾਪੂ ਜੀ ਆਂਹਦੇ ਵੀ ਦੱਸੋ ਵੀ ਲੱਗਣੇ ਕਿੰਨੇ ਪੈਸੇ? ਆਂਹਦੇ ਜੀ 5000 ਰੁਪਈਆ ਲੱਗਣਾ। ਤੇ ਬਾਪੂ ਨੂੰ ਆਂਹਦਾ ਵੀ ਡਾਕਟਰ ਮੈਡਮ ਨੂੰ, "ਓ ਮੈਡਮ ਜੀ, ਥੋੜ੍ਹੀ ਜਿਹੀ ਹੋਰ ਕੋਈ ਵਧੀਆ ਨਹੀਂ ਅੱਖ ਬਣ ਸਕਦੀ?" ਆਂਹਦੀ, "ਕੀ ਮਤਲਬ ਬਾਪੂ ਜੀ?" "ਉਹ ਮੈਂ ਪੰਜ ਨਹੀਂ ਦੇਣਾ, ਮੈਂ ਦੇਣਾ ਈ 7000 ਰੁਪਈਆ, 7000 ਦੇਣਾ ਈ। ਵਧੀਆ ਬਣਾ ਅੱਖ ਮੇਰੀ, ਐਂ ਦੂਰੋਂ ਦਿਸੇ ਮੈਨੂੰ ਵਾਹਵਾ।" ਉਹ ਹੈਰਾਨ ਡਾਕਟਰ। ਬਾਪੂ ਨੇ ਅਸਲ ਗੱਟੀ ਕੱਢੀ ਨੋਟਾਂ ਦੀ, ਆਂਹਦਾ, "ਦੱਸ ਕਿੰਨੇ ਚਾਹੀਦੇ ਪੈਸੇ, ਬੋਲ ਸਹੀ।" ਉਹ ਆਖਿਆ ਕੀ ਲੈ ਜਾ ਇੱਥੋਂ ਖਰੀਦ ਕੇ ਆਈ। ਤੇ ਉਹ ਬਾਅਦ ਵਿੱਚ ਜਦੋਂ ਅਗਲੀ ਵਾਰੀ ਅਸੀਂ ਗਏ, ਓਏ ਹੋਏ ਹੋਏ ਹੋਏ, ਲਾਈਨਾਂ ਲੱਗੀਆਂ, ਉਹ ਡਾਕਟਰ ਮੈਡਮ ਦੀ ਨਿਗਾਹ ਪੈ ਗਈ ਬਾਪੂ ਤੇ। ਆਂਹਦੀ, ਪਹਿਲਾਂ ਉਹਨਾਂ ਨੂੰ ਲਿਆਓ, ਉਹ ਜਿਹੜੇ ਸਭ ਤੋਂ ਪਿੱਛੇ ਚਿੱਟੇ ਚਾਦਰੇ ਵਾਲਾ ਬਜ਼ੁਰਗ ਬੈਠਾ, ਉਹ ਜਿਹਨੇ ਮਾਇਆ ਵਾਲੀ ਪੱਗ ਤੇ ਚਿੱਟਾ ਚਾਦਰਾ ਛੱਡਿਆ, ਉਹਨੂੰ ਲਿਆਓ ਪਹਿਲਾਂ ਅੱਗੇ, ਉਹ ਸਾਹਣ ਨੂੰ ਲਿਆਓ ਅੱਗੇ ਸਭ ਤੋਂ ਪਹਿਲਾਂ, ਉਹ ਸਾਹਣ ਜੱਟ ਜੇ। ਇਸ ਤਰ੍ਹਾਂ ਅੱਖਾਂ ਬਣਾਈਆਂ ਬਾਪੂ ਨੇ। ਲਾਈਨਾਂ ਲੂਣਾਂ ਨਹੀਂ ਲੱਗਦੀਆਂ, ਤੁਹਾਨੂੰ ਦੱਸਿਆ ਨਾ, ਪਹਿਲੀ ਕਤਾਰ 'ਚ ਖੜ੍ਹਨ ਵਾਲੇ ਬੰਦੇ ਆ। ਮੁੜ ਕੇ ਪਹਿਲੀ ਕਤਾਰ 'ਚ, ਕਤਾਰਾਂ ਹੀ ਪਾਸੇ ਕਰਤੀਆਂ, ਤੋੜ ਤਾੜ ਦਿੱਤੀਆਂ ਕਤਾਰਾਂ ਜਦੋਂ ਬਾਪੂ ਲੰਘਿਆ ਵੀ ਦੀ ਚਾਦਰਾ ਤੇ ਐਡਾ ਵੱਡਾ ਛੱਤਰ ਪੈਰੀਂ। ਮੁੜ ਕੇ ਰਾਹ ਛੱਡ ਤੇ ਹੁਣ ਚਾਦਰ ਧੂਣੀ ਵਾਲਾ ਵੇਖ ਕੇ ਜੋ ਸ਼ਹਿਰੀਆ ਸ਼ੁਰੀਆ ਪਾਸੇ ਹੁੰਦੇ ਜਾਂਦੇ ਹੁਣ ਆਂਹਦੇ ਉਹ ਲਾ ਕੇ ਬੀੜੀ ਬੂੜੀ ਦੀ ਸਮੈਲ ਆ ਗਈ ਨਾ, ਬੂਥੇ ਤੇ ਬੜੀ ਛੱਡਣੀ ਇਹਨੇ। ਮਤਲਬ ਇਸ ਤਰ੍ਹਾਂ ਅੱਖਾਂ ਬਣਾਈਆਂ ਬਾਪੂ ਦੀਆਂ। ਲੱਗੀ ਸਮਝ ਕੁਛ? ਲਾਊਂ ਸਮਝ ਜੇ। ਇਹ ਤਾਂ ਮੈਂ ਤੁਹਾਨੂੰ ਦੱਸਣ ਡਿਆ, ਇਹ ਗੱਲਾਂ ਲੋਕ ਦੱਸਣਗੇ ਤੁਹਾਨੂੰ, ਮੇਰੀ ਤੇ ਨਾ ਯਕੀਨ ਕਰੋ। ਇਹ ਕੀ ਪਤਾ ਹੋਰ ਨਹੀਂ ਵੱਡੀ ਵਾਰਦਾਤ ਇੱਥੋਂ ਹੀ ਵੱਡੀ ਨਹੀਂ ਉੱਥੇ ਹੋ ਗਈ ਕੋਈ। ਕਈ ਵਾਰ ਜਿਹੜੀ ਵੀ ਜਗ੍ਹਾ ਤੇ ਹੁੰਦੀ ਆ, ਕਈਆਂ ਥਾਵਾਂ ਤੁਹਾਨੂੰ ਦੱਸਿਆ, ਇਸ ਤਰ੍ਹਾਂ ਇਹੋ ਜਿਹੀਆਂ ਥਾਵਾਂ ਤੇ ਕਈ ਵਾਰ ਮੈਂ ਚੱਲ ਜਾਂਦਾ, ਮੁਰਗਾ ਲੈਣ ਚੱਲ ਗਿਆ, ਬਾਪੂ ਲਈ ਬੱਕਰਾ ਲੈ ਆਂਦਾ ਬਾਪੂ ਨੂੰ। ਔਰ ਟਿੰਕੂ ਨੂੰ ਪੁੱਛੋ ਯਾਰ, ਟੇਪਾਂ ਵਾਲੇ ਨੂੰ, ਟਿੰਕੂ ਟੇਪ ਵਾਲੇ ਨੂੰ ਪੁੱਛੋ। ਬਾਪੂ ਦਾ ਇੱਕ ਹੋਰ ਪੰਗਾ ਤੇ ਖਾਲੜੇ, ਮੈਂ ਤੇ ਇਹ ਹੁੰਦਾ ਸੀ ਵੀ ਚੱਲ ਇੱਧਰੋਂ ਮੈਂ ਟਿੰਕੂ ਕੋਲ ਲੁੱਕ ਕੇ ਬੈਠਾ ਤੇ ਮੈਂ ਕਿਹਾ ਉਹ ਬਾਪੂ ਫਿਰਨ ਡਿਆ ਈ ਤੇ ਇਹਨੇ ਜਾਣਾ ਈ ਪਿੰਡ ਤੇ ਇਹਦਾ ਕੋਈ ਪਤਾ ਨਹੀਂ, ਮੁੜ ਕੇ ਮੈਂ ਹੁਣ ਉੱਥੇ ਦੁਕਾਨ ਤੇ ਜਾਣਾ ਤੇ ਇਹਦਾ ਕੋਈ ਪਤਾ ਨਹੀਂ ਭਰਾਵਾ ਵੀ ਆਖਦੇ ਵੀ ਚੱਲ ਹੁਣ ਪਿੰਡ ਆਏ ਤੇ ਪਰਾਂ ਡੱਲੋਂ ਹੋ ਹੀ ਆਈਏ, ਮੁਰਗਾ ਹੀ ਲੱਭ ਲਿਆਈਏ ਕੋਈ ਲਾਲ। ਡੱਲ ਦੀਆਂ ਬੈਕਾਂ ਤੋਂ ਲੱਭ ਦਿੰਦੇ ਨਾ ਵੱਡੇ ਵੱਡੇ ਮੁਰਗੇ ਬਾਹਰ ਚਰਦੇ। ਤੇ ਮੈਂ ਟਿੰਕੂ ਕੋਲ ਲੁੱਕ ਕੇ ਬੈਠਾ ਤੇ ਉਹਨੂੰ ਕਿਤੇ ਵੇਖ ਲਿਆ ਮੋਟਰਸਾਈਕਲ ਲੱਗਾ ਤੇ ਉਹਦੇ ਨਿਗਾਹ ਚੜ੍ਹ ਗਿਆ ਉੱਧਰ, ਤੇ ਉਹਨੇ ਟਾਂਗਾ ਕੱਲੇ ਨੇ ਲੈ ਕੇ ਤੁਰ ਪੈਣਾ ਸੀ ਪਿੰਡ ਨੂੰ। ਤੇ ਟਾਂਗੇ ਵਾਲੇ ਨੇ ਤੁਰ ਹੀ ਪੈਣਾ ਸੀ। ਆਪਣੇ ਜਿਹੜੇ ਆਪਣੇ ਲੱਲੀ ਹੋਣੀ ਤੇ ਬਾਜੀ ਹੋਣੀ ਟਾਂਗੇ ਵਾਲੇ, ਉਹਨਾਂ ਦੇ ਮਿੰਟੋ ਮਿੰਟ ਆਣਾ ਸੀ ਬਾਪੂ ਬਹਿ ਤੇ ਉਹਨੂੰ ਪਤਾ ਵੀ ਇਹਨੇ ਦੋ ਤਿੰਨਾਂ ਸਵਾਰੀਆਂ ਦੇ ਕੱਲੇ ਦੇ ਪੈਸੇ ਦੇ ਦੇਣੇ, ਇਹਨੂੰ ਨਹੀਂ ਪਰਵਾਹ ਕੋਈ। ਤੇ ਮੁੜ ਕੇ ਕੀ ਹੋਇਆ ਵੀ, ਉਹ ਖਲੋ ਜਾਓ ਯਾਰ।
ਚਾਬੀ ਨਾ ਹੋਣੀ ਆ। ਜਾਣ ਦੇ, ਜਾਣ ਦੋ, ਜਾਣ ਦੇ। ਚਾਬੀ ਨਾ ਹੋਣੀ ਤੇ ਜਾਣ ਦੇ।
ਕਾਹਦੀ ਚਾਬੀ? ਮੈਂ ਮਾਰਤੀ ਆ, ਉਹ ਮਾਰਦੀ ਠਾਹ ਨੂੰ। ਤੇ ਮੁੜ ਕੇ ਕੀ ਆ, ਇਹਦੀ ਨਿਗਾਹ ਚੜ੍ਹ ਗਿਆ ਮੇਰਾ ਮੋਟਰਸਾਈਕਲ। ਇਹਨੇ ਉੱਥੇ ਬਾਜ਼ਾਰ ਚੋਂ ਹੀ ਦੂਰੋਂ ਹੀ ਆਵਾਜ਼ ਛੱਡਤੀ ਵੀ ਆਪੇ ਕਿਤੇ ਇੱਥੇ ਦੁਕਾਨਾਂ 'ਚ ਲਾਗੇ ਜਿਹੜੀਆਂ 30-40 ਦੁਕਾਨਾਂ, ਇੱਥੇ ਕਿਤੇ ਵੜਿਆ ਵੜਿਆ ਹੋਣਾ। ਉੱਚੀ ਸਾਰੀ ਆਂਹਦਾ, "ਓ ਬਾਜਿਆ!"
ਉਹ ਕੁੜੀ ਹੈਗੀ ਆਵਾਜ਼ ਤੇ ਗੂੰਜੀ, ਉਧਰੋਂ ਭੈਣ ਜਾ ਕੇ ਵੱਜੀ ਥਾਣੇ 'ਚ, ਉਹ ਨਹਿਰ ਵਾਲੇ ਬੰਨੇ। ਇਧਰੋਂ ਆਵਾਜ਼ ਵੱਜੀ ਉਹ ਬੱਸ ਸਟੈਂਡ ਤੇ ਜਾ ਕੇ, ਤੇ ਮੇਰੇ ਕੰਨਾਂ 'ਚ ਵੀ ਆ ਗਈ ਤੇ ਟਿੰਕੂ ਨਾਲ ਮੈਂ ਲੁਕਦਾ ਫਿਰਾਂ। ਟਿੰਕੂ ਆਂਹਦਾ, ਭਰਾਵਾ, ਉਹਦੇ ਆਵਾਜ਼ ਬੜੀ ਜ਼ੋਰ 'ਚ ਮਾਰੀ, ਜਾ ਛੱਡ ਆ। ਮੈਂ ਯਾਰ ਫਿਰ ਜਾਣਾ ਹੀ ਪੈਣਾ ਤੇ ਇਹਨੇ ਹੋਰ ਨਾ ਕਿਤੇ ਪੰਗਾ ਪਾ ਲਏ ਬਾਪੂ। ਚਲੋ, ਇਹ ਗੱਲਾਂ ਏ।